ਹੈ ਉਹ ਅੱਛਾ ਅੱਛਾ, ਆ ਗਿਆ ਜੀ। ਇਹ ਹੁਣ ਜੀ ਆਪਾਂ ਸਾਰਾ ਆਏ ਆ ਤੁਰ ਕੇ ਚੂਨਾ ਮੰਡੀ ਤੇ ਹੁਣ ਆਏ ਆ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਰਾਮਦਾਸ ਜੀ। ਦੇਖਿਓ ਬਾਈ, ਚੂਨਾ ਮੰਡੀ ਲਾਹੌਰ। ਸੱਚੇ ਪਾਤਸ਼ਾਹ ਤੇਰੀ ਆਸਰਾ। ਮਿਹਰਬਾਨੀ ਜੀ। ਪਹਿਲਾਂ ਜੋੜੇ ਲਾ ਦਈਏ ਜੀ। ਇਹ ਹੈ ਜੀ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਲਾਹੌਰ ਚੂਨਾ ਮੰਡੀ। ਇੱਕ ਮਿੰਟ ਫੋਟੋ ਇੱਧਰ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੀ, ਗ੍ਰੰਥੀ, ਗੁਰਦੁਆਰਾ ਜਨਮ ਅਸਥਾਨ ਸ੍ਰੀ ਗੁਰੂ ਰਾਮਦਾਸ ਜੀ, ਚੂਨਾ ਮੰਡੀ, ਲਾਹੌਰ ਤੋਂ ਇੱਥੇ ਅਸੀਂ ਸੇਵਾ ਕਰ ਰਹੇ ਹਾਂ ਜੀ ਐਜ਼ ਅ ਗ੍ਰੰਥੀ। ਗੁਰੂ ਸਾਹਿਬ ਨੇ ਸਾਡੀ ਸੇਵਾ ਲਾਈ ਹੋਈ ਹੈ। ਸੋ ਧੰਨਵਾਦ ਆਪ ਸੰਗਤਾਂ ਦਾ।
ਹਾਂਜੀ, ਧੰਨਵਾਦ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ। ਇਹ ਹੈਗਾ ਜੀ ਗੁਰਦੁਆਰਾ ਬਿਲਕੁਲ ਬਾਜ਼ਾਰ ਦੇ ਵਿੱਚ, ਜਿੱਥੋਂ ਆਪਾਂ ਨੂੰ ਤੁਰ ਕੇ ਆਉਣਾ ਪੈਂਦਾ। ਬਾਜ਼ਾਰ ਆ ਜਿਹੜਾ ਚੂਨਾ ਮੰਡੀ ਆ, ਉਹਦੇ ਵਿੱਚ ਦੀ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਦੱਸੋਗੇ ਜੀ ਇਤਿਹਾਸ ਇੱਥੋਂ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਪਵਿੱਤਰ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸਥਾਨ ਜਿੱਥੇ 9 ਅਕਤੂਬਰ 1534 ਵਿੱਚ ਧੰਨ ਧੰਨ ਬਾਬਾ ਹਰਦਾਸ ਜੀ ਅਤੇ ਮਾਤਾ ਦਇਆ ਕੌਰ ਦੇ ਗ੍ਰਹਿ ਵਿਖੇ ਧੰਨ ਧੰਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਨਮ ਹੋਇਆ। 2 ਸਾਲ ਦੀ ਉਮਰ ਸੀ ਜਦੋਂ ਆਪ ਜੀ ਦੇ ਮਾਤਾ ਜੀ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ ਔਰ ਕੇਵਲ 7 ਸਾਲ ਦੀ ਉਮਰ ਦੇ ਵਿੱਚ ਆਪ ਜੀ ਦੇ ਪਿਤਾ ਜੀ ਵੀ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਤਦ ਇਹਨਾਂ ਹੀ ਬਾਜ਼ਾਰਾਂ ਦੀ ਗਲੀਆਂ ਦੇ ਵਿੱਚ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਰਹੇ। ਸੋ ਉਸ ਤੋਂ ਬਾਅਦ 12 ਸਾਲ ਦੀ ਉਮਰ ਦੇ ਵਿੱਚ ਆਪ ਜੀ ਦੇ ਨਾਨੀ ਜੀ ਆਪ ਜੀ ਨੂੰ ਇੱਥੋਂ ਪਿੰਡ ਬਾਸਰਕੇ ਲੈ ਕੇ ਚਲੇ ਗਏ। ਤਾਂ ਜਿਸ ਵੇਲੇ ਨਾਨੀ ਜੀ ਇੱਥੋਂ ਲੈ ਕੇ ਜਾ ਰਹੇ ਸਨ ਤਾਂ ਰਿਸ਼ਤੇਦਾਰਾਂ ਨੇ ਤਰ੍ਹਾਂ ਤਰ੍ਹਾਂ ਦੇ ਤਾਨੇ ਦਿੱਤੇ ਕਿ ਹੁਣ ਸੋਢੀ ਪਰਿਵਾਰ ਦੀ ਵੰਸ਼ ਖਤਮ ਹੋ ਜਾਏਗੀ, ਇਸ ਨੂੰ ਲਿਖਾਏਗਾ ਕੌਣ, ਇਸ ਨੂੰ ਪੜ੍ਹਾਏਗਾ ਕੌਣ, ਇਸ ਨੂੰ ਆਪਣੀ ਧੀ ਦਾ ਰਿਸ਼ਤਾ ਕੌਣ ਦੇਗਾ। ਸੋ ਜਿੱਥੇ ਵੰਸ਼ ਖਤਮ ਹੋਣ ਦੇ ਤਾਨੇ ਮਿਲੇ ਤਾਂ ਅੱਜ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਵੇਖੋ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਮੱਥੇ ਟੇਕਦੀਆਂ ਨੇ। ਤੇ ਜੇ ਲਿਖਾਉਣ ਪੜ੍ਹਾਉਣ ਦੇ ਤਾਨੇ ਮਿਲੇ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਟੋਟਲ 31 ਰਾਗਾਂ ਵਿੱਚ ਬਾਣੀ ਦਰਜ ਹੈ, ਜਿਹਦੇ ਵਿੱਚੋਂ 30 ਰਾਗਾਂ ਵਿੱਚ ਬਾਣੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਉਚਾਰਨ ਕੀਤੀ। ਤੇ ਜੇ ਰਿਸ਼ਤਿਆਂ ਦੇ ਤਾਨੇ ਮਿਲੇ ਤਾਂ ਅੱਜ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਲਾਵਾਂ ਪੜ੍ਹੇ ਬਿਨਾਂ ਕੋਈ ਰਿਸ਼ਤਾ ਹੀ ਨਹੀਂ ਜੁੜਦਾ। 1574 ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਨੇ ਆਪ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ ਔਰ ਭਾਈ ਜੇਠਾ ਜੀ ਤੋਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਣਾ ਦਿੱਤਾ। ਸੋ ਇਸ ਜਗ੍ਹਾ ਤੇ ਮਹਾਰਾਜ ਦਾ ਜਨਮ ਹੋਇਆ। ਸਾਹਮਣੇ ਜੋ ਆਪ ਜੀ ਚੁਪੱਚਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਚੁਪੱਚਾ ਸਾਹਿਬ ਉਹ ਨਿਸ਼ਾਨੀ ਹੈ ਕਿ ਜਿੱਥੇ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਉਹਨਾਂ ਦੇ ਜਨਮ ਤੋਂ ਬਾਅਦ ਪਹਿਲਾ ਇਸ਼ਨਾਨ ਕਰਵਾਇਆ ਗਿਆ। ਔਰ ਜਿਹੜੀ ਇਮਾਰਤ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਇਮਾਰਤ ਨੂੰ ਸਭ ਤੋਂ ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਨੇ ਤਮੀਰ ਕਰਵਾਇਆ। ਜਦ ਉਹਨਾਂ ਦੇ ਘਰ ਉਹਨਾਂ ਦੇ ਵੱਡੇ ਸੁਪੁੱਤਰ ਮਹਾਰਾਜਾ ਖੜਕ ਸਿੰਘ ਦੀ ਪੈਦਾਇਸ਼ ਹੋਈ, ਤਦ ਉਹਨਾਂ ਦੀ ਖੁਸ਼ੀ ਦੇ ਵਿੱਚ ਮਹਾਰਾਣੀ ਨਕੈਨ ਕੌਰ ਨੇ ਆਪ ਜੀ ਨੂੰ ਅਰਜ਼ੀ ਕੀਤੀ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਤਮੀਰ ਕਰਨ ਲਈ। ਤਾਂ ਉਸ ਵੇਲੇ ਇਸ ਇਮਾਰਤ ਨੂੰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਨਕਸ਼ੇ ਤੇ ਡਿਜ਼ਾਈਨ ਕੀਤਾ ਗਿਆ। ਸੋ ਸੇਮ ਜਿਹੜਾ ਦਰਬਾਰ ਸਾਹਿਬ ਦਾ ਨਕਸ਼ਾ ਹੈ, ਉਸੇ ਨਕਸ਼ੇ ਤੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਬਣਾਇਆ ਗਿਆ। ਔਰ ਬਿਲਕੁਲ ਸਾਹਮਣੇ ਵਾਲੇ ਦਰਵਾਜ਼ੇ ਦੇ ਨਾਲ ਆਪ ਜੀ ਵੇਖੋ ਤੇ ਪੁਰਾਤਨ ਇੱਟਾਂ ਦੀ ਇਮਾਰਤ ਦੀ ਨਿਸ਼ਾਨੀ ਵੀ ਛੱਡੀ ਗਈ ਹੈ ਸਾਹਮਣੇ ਦੀਵਾਰ ਦੇ ਵਿੱਚ। ਸੋ ਇਹ ਪੁਰਾਤਨ ਨਿਸ਼ਾਨੀ 1801 ਦੇ ਵਿੱਚ ਜਿਹੜੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਬਣਾਈ ਗਈ ਸੀ, ਸਾਰੀ ਸੇਮ ਉਹੀ ਬਿਲਡਿੰਗ ਹੈ ਜਿਹਨੂੰ ਬਾਅਦ ਵਿੱਚ ਰੈਨੋਵੇਟ ਕੀਤਾ ਗਿਆ, ਜੋ ਸੇਵਾ ਬਾਬਾ ਜਗਤਾਰ ਸਿੰਘ ਤਰਨਤਾਰਨ ਵਾਲੇ, ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਰੈਨੋਵੇਸ਼ਨ ਦੀ ਸੇਵਾ ਹੋਈ। ਔਰ ਜੋ ਪੁਰਾਤਨ ਇਮਾਰਤ ਸੀ, ਜਿਹਦੀ ਨਿਸ਼ਾਨੀ ਬਿਲਕੁਲ ਸਾਹਮਣੇ ਹੈ, ਉਹਨੂੰ ਉਸੇ ਤਰ੍ਹਾਂ ਕਾਇਮ ਰੱਖਿਆ ਗਿਆ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੇਖ ਰੇਖ ਯੂਕੇ ਦੀ ਸੰਗਤ ਕਰਦੇ ਆ।
ਜਾਂ ਜੀ ਪਾਕਿਸਤਾਨੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਨਹੀਂ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਸਾਰੇ ਗੁਰਦੁਆਰਾ ਮੰਦਿਰ।
ਠੀਕ ਹੈ ਜੀ। ਤੇ ਬਈ ਇੱਥੇ ਮੰਨ ਲਓ ਗੁਰਦੁਆਰੇ ਦੀ ਜਗ੍ਹਾ ਜਿੰਨੇ 'ਚ ਆਹ ਬਣੀ ਹੈ ਬਿਲਡਿੰਗ, ਇਹੀ ਹੈ ਜਾਂ ਆਸੇ-ਪਾਸੇ ਵੀ ਦੁਕਾਨਾਂ ਜਾਂ ਕੁਛ ਹੈਗਾ?
ਸਾਹਮਣੇ ਵਾਲੀ ਸਾਈਡ 'ਤੇ ਹੈਗੀ ਹੈ ਛੇ ਸਰਾਵਾਂ, ਫਿਰ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦੇ ਦੀਵਾਨ ਖਾਨਾ ਹੈਗਾ, ਜਿੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਆ ਕੇ ਰੁਕੇ ਸੀਗੇ ਜਦੋਂ ਸਹਾਰੀ ਮੱਲ ਦੇ ਬੇਟੇ ਦੇ ਆਨੰਦ ਕਾਰਜ ਲਈ ਆਏ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਉਸ ਵੇਲੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਉਹਨਾਂ ਨੂੰ ਹੁਕਮ ਕੀਤਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿ ਲਾਹੌਰ ਸ਼ਹਿਰ ਦੀ ਧਰਤੀ 'ਤੇ ਜਾ ਕੇ ਉੱਥੇ ਇੱਕ ਤਾਂ ਆਨੰਦ ਕਾਰਜ ਨੂੰ ਅਟੈਂਡ ਕਰੋ ਔਰ ਉਸ ਤੋਂ ਬਾਅਦ ਜਦੋਂ ਤੱਕ ਮੈਂ ਨਾ ਬੁਲਾਵਾਂ ਤੁਹਾਨੂੰ, ਉਦੋਂ ਤੱਕ ਉੱਥੇ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ।
ਠੀਕ ਹੈ ਜੀ।
ਸੋ ਕਹਿੰਦੇ ਨੇ ਕਿ 2.5 ਸਾਲ ਦਾ ਸਮਾਂ ਜਿਹੜਾ ਬੀਤ ਗਿਆ, ਲੇਕਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਹੀ ਰੁਕੇ ਰਹੇ, ਮਹਾਰਾਜ ਦਾ ਕੋਈ ਬੁਲਾਵਾ ਨਹੀਂ ਆਇਆ। ਤਦ ਇੱਥੋਂ ਸ਼ਬਦ ਹਜ਼ਾਰੇ ਦੇ ਸ਼ਬਦ ਚਿੱਠੀਆਂ ਦੀ ਸ਼ਕਲ ਦੇ ਵਿੱਚ ਭੇਜਦੇ ਹਨ ਕਿ ਮੇਰਾ ਮਨ ਲੋਚੈ ਗੁਰਦਰਸ਼ਨ ਦਾਈ, ਬਿਲਪ ਕਰੇ ਚਾਤਰੀ ਕੀ ਨਾਇ। ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਗ੍ਹਾ ਹੈਗੀ ਆ, ਉਹਨੂੰ ਦੀਵਾਨਖਾਨਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਉਸ ਸਥਾਨ 'ਤੇ ਬੈਠ ਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ।
ਠੀਕ ਹੈ। ਤੇ ਇੱਥੇ ਆਪਣੀ ਸਿੱਖ ਸੰਗਤ ਕਿੰਨੀ ਕੁ ਆ ਗੁਰਦੁਆਰੇ ਸਾਹਿਬ ਦੇ ਨੇੜੇ ਤੇੜੇ?
ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਤਾਂ ਨਹੀਂ ਬਾਬਾ ਜੀ, ਇੱਥੋਂ ਤਕਰੀਬਨ 10-20 ਕਿਲੋਮੀਟਰ ਦੇ ਫਾਸਲੇ 'ਤੇ ਸੰਗਤਾਂ ਰਹਿੰਦੀਆਂ ਨੇ, ਜਿਹੜੇ ਟਾਊਨ ਕਲੋਨੀਆਂ ਵਗੈਰਾ ਬਣੀਆਂ ਹੋਈਆਂ ਨੇ ਉੱਥੇ।
ਠੀਕ ਹੈ ਜੀ, ਉੱਥੇ
ਅਤੇ ਤਕਰੀਬਨ 120 130 ਦੇ ਕਰੀਬ ਜਿਹੜੇ ਘਰ ਲਾਹੌਰ ਦੇ ਵਿੱਚ ਜਿਹੜੇ ਆਪਣੇ ਸਿੱਖ ਕਮਿਊਨਿਟੀ ਦੇ ਹੈਗੇ ਆ।
ਹੈਗੇ। ਤੇ ਆਪਣੇ ਫਿਰ ਬੱਚੇ ਪੜ੍ਹਦੇ ਆ, ਉਹ ਸਕੂਲ ਗੁਰਦੁਆਰਾ ਸਾਹਿਬ ਚਲਾਉਂਦੇ ਆ ਜਾਂ ਇੱਥੋਂ ਦੀ ਸਰਕਾਰ ਚਲਾਉਂਦੀ ਹੈ? ਜੇ ਪੰਜਾਬੀ ਸਕੂਲ ਹੈਗੇ ਆ ਆਪਣੇ?
ਪੰਜਾਬੀ ਸਕੂਲ ਸਾਨੂੰ ਜਿਹੜੇ ਜ਼ਿਆਦਾਤਰ ਜਿਹੜੇ ਸਾਡੇ ਨਨਕਾਣਾ ਸਾਹਿਬ 'ਚ ਹੀ ਮਿਲਣਗੇ। ਫਿਰ ਬਾਕੀ ਇੱਥੋਂ ਜਿਹੜੀ ਆਪਣੀ ਪੰਜਾਬੀ ਸਿਖਲਾਈ ਹੁੰਦੀ ਹੈ ਸਾਰੀ ਘਰਾਂ ਦੇ ਵਿੱਚੋਂ ਹੀ, ਜਾਂ ਜਿੱਦਾਂ ਅਸੀਂ ਗ੍ਰੰਥੀ ਸਾਹਿਬਾਨ ਕਿਸੇ ਦੇ ਘਰ ਜਾ ਕੇ ਬੱਚਿਆਂ ਨੂੰ ਟਿਊਸ਼ਨ ਦੇ ਦਿੰਦੇ ਹਾਂ, ਇਸ ਤਰ੍ਹਾਂ ਕਰਕੇ।
ਠੀਕ ਹੈ ਜੀ। ਟਿਊਸ਼ਨ ਮਤਲਬ ਸਕੂਲ 'ਚ ਪੜ੍ਹਾਈ ਕੋਈ ਹੈ ਨਹੀਂ ਪੰਜਾਬੀ ਦੀ, ਗੁਰਮੁਖੀ ਦੀ?
ਹਾਂਜੀ, ਸਕੂਲ ਨਹੀਂ, ਗੁਰਮੁਖੀ ਜਿਹੜੀ ਐਜ਼ ਅ ਯੂਨੀਵਰਸਿਟੀਆਂ ਦੇ ਵਿੱਚ ਹੁਣ ਜਿਹੜੇ ਬਕਾਇਦਾ ਜਿਹੜੀ ਗੁਰਮੁਖੀ ਦੀ ਜਿਹੜੀ ਟੀਚਿੰਗ ਸ਼ੁਰੂ ਕਰਾਈ ਗਈ ਆ, ਪ੍ਰੋਫੈਸਰ ਕਲਿਆਣ ਸਿੰਘ ਨੇ ਉਹਨਾਂ ਨੇ ਕੰਮ ਕੀਤਾ ਹੈ।
ਹਾਂਜੀ।
ਸੋ ਯੂਨੀਵਰਸਿਟੀ ਦੇ ਵਿੱਚ ਜਿਹੜਾ ਕੰਮ ਕਰਵਾ ਰਹੇ ਨੇ, ਸ਼ੁਰੂ ਕਰਵਾਈ ਹੋਈ ਹੈ ਪੰਜਾਬੀ।
ਠੀਕ ਹੈ।
ਹਾਂਜੀ।
ਵੀ ਬੱਚਿਆਂ ਨੂੰ ਸਿਰਫ ਮਾਂ ਪਿਓ ਸਿਖਾਉਂਦੇ ਆ ਜਾਂ ਗ੍ਰੰਥੀ ਸਿੰਘ ਤੁਸੀਂ ਗੁਰਬਾਣੀ ਦੀ ਤੁਸੀਂ ਦਿੰਦੇ ਹੋਵੋਗੇ ਸਿੱਖਿਆ ਜੀ?
ਹਾਂਜੀ, ਜੀ ਜੀ, ਹਾਂਜੀ। ਜ਼ਿਆਦਾਤਰ ਤਾਂ ਜਿਹੜੇ ਸਾਡੇ ਪਿਸ਼ਾਵਰ ਤੋਂ, ਪੰਜਾ ਸਾਹਿਬ ਤੋਂ, ਨਨਕਾਣਾ ਸਾਹਿਬ ਤੋਂ ਹੀ ਸਿੱਖ ਕੇ ਫਿਰ ਸਾਰੀਆਂ ਸੰਗਤਾਂ ਉੱਥੋਂ ਹੀ ਮਾਈਗ੍ਰੇਟ ਹੋ ਕੇ ਜਿਹੜੇ ਬਿਜ਼ਨਸ ਲੈਵਲ 'ਤੇ ਕੰਮ ਕਰਦੇ ਨੇ, ਉਹ ਸਾਰੀਆਂ ਉੱਥੋਂ ਮਾਈਗ੍ਰੇਟ ਹੋ ਕੇ ਫਿਰ ਇੱਥੇ ਲਾਹੌਰ ਦੀ ਧਰਤੀ 'ਤੇ ਆਈਆਂ ਨੇ।
ਹਾਂਜੀ ਹਾਂਜੀ। ਇੱਥੇ ਆ ਗਏ, ਲਾਹੌਰ ਆ ਗਏ।
ਹਾਂਜੀ।
ਠੀਕ ਹੈ।
ਸੋ ਸਾਰੇ ਜਿਹੜੇ ਉੱਥੋਂ ਹੀ ਸਿੱਖਿਆ ਲੈ ਕੇ ਆਉਂਦੇ ਨੇ।
ਤੇ ਲਾਹੌਰ ਮੰਨ ਲਓ ਕੋਈ ਹੈ, ਜਿਵੇਂ ਪੇਸ਼ਾਵਰ ਉੱਧਰ ਥੋੜ੍ਹਾ ਜਿਹਾ ਸੀਗਾ ਮਾਈਗ੍ਰੇਟ ਹੋਇਆ, ਇੱਥੇ ਸਾਰਾ ਠੀਕ ਆ?
ਨਹੀਂ, ਪੰਜਾਬ
ਮੰਨ ਲਓ ਕੋਈ ਰਹਿਣ ਸਿੱਖਾਂ ਨੂੰ ਸੁੱਖ ਵੀ ਕੋਈ ਔਖਾ ਤਾਂ ਹੈ ਨਹੀਂ?
ਨਹੀਂ, ਕੋਈ ਇਸ਼ੂ ਨਹੀਂ, ਪੰਜਾਬ ਦੇ ਵਿੱਚ ਕੋਈ ਇਸ਼ੂ ਨਹੀਂ।
ਔਖ ਤਾਂ ਇੱਥੇ ਕੋਈ?
ਸੰਗਤਾਂ ਜਿੱਥੇ ਮਰਜ਼ੀ ਬਾਹਰੋਂ ਵੀ ਆਉਂਦੀਆਂ ਨੇ, ਕਾਫੀ ਸੰਗਤਾਂ ਆਉਂਦੀਆਂ ਨੇ।
ਹਾਂਜੀ, ਨਹੀਂ ਅਸੀਂ ਆਏ ਹਾਂ, ਸਾਨੂੰ ਕੋਈ ਆਈ ਨਹੀਂ ਹਜੇ ਤੱਕ, ਕੋਈ ਦਿੱਕਤ ਨਹੀਂ ਆਈ।
ਹਾਂਜੀ, ਉਹ ਕਾਫੀ ਜਿੱਦਾਂ ਖੁੱਲ੍ਹੇਆਮ ਮਤਲਬ ਅਸੀਂ ਜਿਹੜਾ ਹੈ ਯਾਤਰਾ ਕਰ ਸਕਦੇ ਹਾਂ, ਖੁੱਲ੍ਹੇਆਮ ਇਬਾਦਤ ਕਰ ਸਕਦੇ ਹਾਂ, ਕੋਈ ਰੋਕ ਟੋਕ ਨਹੀਂ, ਕਿਸੇ ਚੀਜ਼ ਦਾ ਕੋਈ ਮਸਲਾ ਨਹੀਂ।
ਹਾਂਜੀ। ਕੋਈ ਰੋਕ ਟੋਕ ਨਹੀਂ। ਠੀਕ ਹੈ ਜੀ।
ਗੁਰਦੁਆਰਾ ਸਾਹਿਬ ਆਉਣ 'ਤੇ ਕਿਸੇ ਨੂੰ ਕੋਈ ਪਰਮਿਸ਼ਨ ਨਹੀਂ, ਕੋਈ ਇਜਾਜ਼ਤ ਨਹੀਂ ਲੈਣੀ ਪੈਂਦੀ।
ਹੈ ਨਹੀਂ ਪਰ ਮਤਲਬ ਵਧੀਆ ਸਰਕਾਰ ਵਧੀਆ ਕਰਦੀ ਹੈ ਪ੍ਰਬੰਧ ਸਾਰਾ ਕੁਛ।
ਮਤਲਬ ਹਾਂਜੀ, ਹਰ ਚੀਜ਼ ਦਾ ਤਾਵੁਨ। ਹਾਂਜੀ, ਜੀ ਜੀ। ਸੋ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਅੱਛੇ ਤਰੀਕੇ ਨਾਲ ਕੰਟਰੋਲ ਕਰ ਰਹੀ ਗੁਰਦੁਆਰਾ ਸਾਹਿਬ ਨੂੰ।
ਠੀਕ ਹੈ।
ਫਿਰ ਉਸ ਤੋਂ ਬਾਅਦ ਮਹਿਕਮਾ ਔਕਾਫ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ ਪ੍ਰਬੰਧਕ ਕਾਫੀ ਅੱਛੇ ਤਰੀਕੇ ਨਾਲ ਜਿਹੜੇ ਸੰਭਾਲਦੇ ਨੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਭਾਈ ਹੁਣ ਮੈਨੂੰ ਬਾਹਰ ਤੁਸੀਂ ਉਹ ਇੱਕ ਦੱਸਦੇ ਨਾ ਨਿਸ਼ਾਨੀ ਰੱਖੀ ਆ, ਮਾੜੀ ਦਿਖਾਓਗੇ? ਸੱਚੇ ਪਾਤਸ਼ਾਹ।
ਧੰਨ ਸੱਚੇ ਪਾਤਸ਼ਾਹ। ਅੱਛਾ, ਆਹ ਨੇ, ਠੀਕ ਹੈ ਜੀ, ਆਹ।
ਇਹ ਪੁਰਾਣੀ ਇਮਾਰਤ ਹੈ ਜਿਹੜੀ 1801 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪਾਸੋਂ ਬਣਾਈ ਗਈ ਸੀਗੀ।
ਹਾਂਜੀ।
ਇਹਨੂੰ ਵੀ ਬਾਅਦ ਵਿੱਚ ਰੈਨੋਵੇਟ ਕੀਤਾ ਗਿਆ ਸੀ ਇਮਾਰਤ ਨੂੰ। ਇਹਦੇ ਉੱਤੇ ਹੀ ਜਿਹੜਾ ਪਲਸਤਰ ਵਗੈਰਾ ਨੂੰ ਮੁਰੰਮਤ ਦਾ ਕੰਮ ਹੋਇਆ, ਰੈਨੋਵੇਸ਼ਨ ਦਾ।
ਪਲਸਤਰ ਵਗੈਰਾ ਠੀਕ।
ਸੋ ਜਿਹੜੀ ਅੰਦਰ ਦੀ ਸਾਰੀ ਇਮਾਰਤ ਆ ਜਿਹੜੀ ਮਹਾਰਾਜਾ ਰਣਜੀਤ ਸਿੰਘ ਪਾਸੋਂ ਬਣਾਈ ਗਈ ਸੀ, ਉਹ ਉਸੇ ਵੇਲੇ ਦੀ 1801 ਦੀ ਜਿਹੜੀ ਬਣੀ ਹੋਈ ਇਮਾਰਤ, ਹਾਂਜੀ, ਉਹਨੂੰ ਵੀ ਰੈਨੋਵੇਟ ਕੀਤਾ।
ਠੀਕ ਹੈ ਜੀ। ਇਹਨੂੰ ਰੈਨੋਵੇਟ ਕੀਤਾ ਤੇ ਇੱਕ ਤੁਸੀਂ, ਹਾਂਜੀ
ਔਰ ਜਿੱਦਾਂ ਦਰਬਾਰ ਸਾਹਿਬ ਦੇ ਵਿੱਚ ਉੱਥੇ ਤੇ ਟੋਟਲੀ ਗੋਲਡ ਦੀ ਡੈਕੋਰੇਸ਼ਨ, ਗੋਲਡ ਦਾ ਸਾਰਾ ਡਿਜ਼ਾਈਨ ਕੰਧਾਂ 'ਤੇ, ਦੀਵਾਰਾਂ 'ਤੇ, ਹਰ ਜਗ੍ਹਾ 'ਤੇ। ਇੱਥੇ ਗੁਰਦੁਆਰਾ ਸਾਹਿਬ ਦੀ ਛੱਤ 'ਤੇ ਆਪ ਜੀ ਵੇਖੋ ਤੇ ਸਾਰਾ ਜਿਹੜਾ ਦਰਬਾਰ ਸਾਹਿਬ ਦੀ ਤਰ੍ਹਾਂ ਕਾਪੀ ਕੀਤਾ ਗਿਆ ਜਿਸ ਵੇਲੇ ਕਾਰ ਸੇਵਾ ਕਰਵਾਈ।
ਹਾਂਜੀ ਹਾਂਜੀ ਉੱਦਾਂ ਹੀ ਆ, ਹਾਂਜੀ। ਠੀਕ ਹੈ, ਉਹ ਹਾਂਜੀ ਹਾਂਜੀ। ਇਹ ਮਹਾਰਾਜ ਤੁਸੀਂ ਖੜਕ ਸਿੰਘ ਦੇ ਤੁਸੀਂ ਕਹੇ ਉਹਨਾਂ ਦੀ ਖੁਸ਼ੀ।
ਹਾਂਜੀ, ਮਹਾਰਾਜਾ ਖੜਕ ਸਿੰਘ ਦੀ ਪੈਦਾਇਸ਼ ਉਹਨਾਂ ਦੀ ਖੁਸ਼ੀ ਦੇ ਵਿੱਚ।
ਠੀਕ ਹੈ ਜੀ। ਤੇ ਇੱਕ ਪੁਰਾਣੀ ਬਿਲਡਿੰਗ ਤੁਸੀਂ ਜ਼ਿਕਰ ਕੀਤਾ ਸੀ, ਉਹ ਕਿਹੜੀ ਹੈ?
ਇਹੀ
ਨਹੀਂ, ਇੱਕ ਤੁਸੀਂ ਕਹਿੰਦੇ ਪੁਰਾਣੀ ਬਿਲਡਿੰਗ ਜਿਹੜੀ ਰੱਖੀ ਹੋਈ ਹੈ ਉਹ ਪਹਿਲਾਂ। ਅੱਛਾ,
ਇੱਕ ਅਸੀਂ ਜ਼ਿਕਰ ਕੀਤਾ ਸੀ, ਸਾਹਮਣੇ ਵਾਲਾ ਜਿਹੜਾ ਸਥਾਨ ਹੈ ਉਹਨੂੰ ਦੀਵਾਨਖਾਨੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉੱਥੇ ਕੋਈ ਪ੍ਰੋਪਰ ਸਥਾਨ ਨਹੀਂ, ਲੇਕਿਨ ਹਾਂਜੀ, ਇਹ ਸਾਰੀ ਜਗ੍ਹਾ ਇਹ ਦੀਵਾਨਖਾਨੇ ਦੀ ਹੈ ਇੱਥੇ।
ਜਿੱਥੇ ਉਹ ਦਰਖਤ ਹੈ ਜੀ, ਦੀਵਾਨਖਾਨੇ ਦੀ।
ਹਾਂਜੀ,
ਠੀਕ ਹੈ। ਉਹ ਸਾਹਮਣੇ ਜੀ। ਇੱਧਰ ਇਹ ਰਿਹਾਇਸ਼ੀ ਕਮਰੇ ਆ ਜਾਂ ਜਿਹੜੇ ਇੱਥੇ ਗ੍ਰੰਥੀ ਸਿੰਘ?
ਇਹ ਸਾਰੇ ਗੁਰਦੁਆਰਾ ਸਾਹਿਬ ਦੇ ਰਿਹਾਇਸ਼ੀ ਕਮਰੇ ਨੇ, ਜਿੱਥੇ ਕਿ ਸਾਡੇ ਕੋਲ ਸੰਗਤਾਂ ਲੋਕਲ ਵੀ ਠਹਿਰਦੀਆਂ ਨੇ, ਬਾਹਰਲੀਆਂ ਸੰਗਤਾਂ ਵੀ ਠਹਿਰਦੀਆਂ ਨੇ।
ਠੀਕ ਹੈ ਜੀ,
ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ 'ਤੇ ਵੀ ਕਮਰੇ ਆ ਜਾਂਦੇ ਨੇ ਸਾਡੇ ਕੋਲ, ਅਤੇ ਉੱਥੇ ਫਿਰ ਗ੍ਰੰਥੀ ਹਜ਼ਰਾਤ ਸਾਡੀਆਂ ਵੀ ਜਿਹੜੀਆਂ ਰਿਹਾਇਸ਼ਾਂ ਦਿੱਤੀਆਂ।
ਠੀਕ ਹੈ ਜੀ, ਠੀਕ। ਇਹ ਆਪਣੇ ਗੁਰੂ ਸਾਹਿਬ ਜੀ ਦੇ ਹੀ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਜੀਵਨ ਬਿਉਰਾ, ਜਨਮ ਮਾਤਾ ਦਇਆ ਕੌਰ ਜੀ, ਬਾਬਾ ਹਰੀਦਾਸ ਜੀ, ਸਾਰਾ ਮੰਨ ਲਓ ਉਹਨਾਂ ਦਾ ਲਿਖਿਆ ਹੋਇਆ। ਸੁਪੁੱਤਰ ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਂਦੇਵ ਜੀ, ਗੁਰੂ ਅਰਜਨ ਦੇਵ ਜੀ, ਉਮਰ 47 ਸਾਲ, ਗੁਰਾਈ 7 ਸਾਲ ਰਹੀ ਹੈ ਜੀ। ਨਗਰ ਵਸਾਏ ਅੰਮ੍ਰਿਤਸਰ। ਮੰਨ ਲਓ ਸਾਰਾ ਉਹਨਾਂ ਦਾ ਜੀਵਨ ਬਿਉਰਾ। ਤੇ ਆਹ ਹੈਗੀ ਹੈ ਜੀ ਜਿਹੜੀ ਪੁਰਾਣੀ ਬਿਲਡਿੰਗ ਮਹਾਰਾਜਾ ਰਣਜੀਤ ਸਿੰਘ ਨੇ ਬਣਾਈ ਸੀ, ਤੇ ਆਹ ਉਸ ਤੋਂ ਬਾਅਦ ਦੀ ਜਿਹੜੀ ਹੁਣ ਆ। ਇੱਧਰ ਲੋਕਰ ਬਣੇ ਹੋਏ। ਆਹ ਜਿਹੜੀ ਇਹ ਹੈਗੀ ਹੈ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ ਸੀ, ਹੈ ਨਾ, 1801 ਦੇ।
ਹਾਂਜੀ, ਇਹ ਜਿਹੜੀ 1801 ਦੇ ਵਿੱਚ ਬਿਲਡਿੰਗ ਬਣੀ ਸੀ ਮਹਾਰਾਜਾ ਰਣਜੀਤ ਸਿੰਘ ਪਾਸੋਂ, ਹਾਂਜੀ, ਅਤੇ ਰੈਨੋਵੇਟ ਕੀਤੀ ਗਈ ਜਿਹੜੀ ਤਕਰੀਬਨ 2011-12 ਤੋਂ ਬਾਅਦ ਜਿਹੜਾ ਰੈਨੋਵੇਸ਼ਨ ਕੰਪਲੀਟ ਹੋਈ, ਉਸ ਵੇਲੇ ਕੰਪਲੀਟ ਹੋ ਗਈ ਸੀ 2011-12 ਤੋਂ ਬਾਅਦ।
ਠੀਕ। ਤੇ ਨਵੀਂ ਕਿਹੜੇ ਸੰਨ ਚ ਬਣੀ ਹੈ ਜੀ? 2011। ਅੱਛਾ, ਰੈਨੋਵੇਟ ਹੋਈ ਹੈ, ਨਵੀਂ ਨਹੀਂ ਬਣੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਨਵੀਂ ਨਹੀਂ ਬਣੀ ਸਾਰੀ, ਇਹਨੂੰ ਹੀ ਮੁਰੰਮਤ ਕੀਤਾ ਗਿਆ।
ਹਾਂਜੀ, ਰੈਨੋਵੇਟ ਕੀਤੀ ਹੈ।
ਹਾਂਜੀ,
ਹਾਂਜੀ, ਨਹੀਂ ਮੈਂ ਗਲਤ ਬੋਲ ਗਿਆ ਸੀ, ਮਾਫੀ ਚਾਹੁੰਦਾ ਜੀ। ਰੈਨੋਵੇਟ ਕੀਤੀ ਆ, ਨਵੀਂ ਨਹੀਂ ਬਣੀ ਸਾਰੀ ਬਿਲਡਿੰਗ। ਇੱਧਰ ਸਾਹਮਣੇ ਹੈਗਾ ਦੀਵਾਨਖਾਨਾ
ਸਾਰੇ ਘਰਾਂ 'ਚ ਰਹਿੰਦੇ ਆ ਲੋਕ।
ਆਸੇ ਪਾਸੇ।
ਇੱਥੇ ਸਾਰੇ ਕੱਪੜੇ ਦੀ ਮਾਰਕੀਟ ਹੈ।
ਹੋਰ ਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ?
ਸੁਰਬੀਰ ਸਿੰਘ।
ਸੁਰਵੀਰ ਸਿੰਘ ਜੀ, ਠੀਕ ਹੈ।
ਜੀ।
ਇੱਥੇ ਗੁਰਦੁਆਰਾ ਸਾਹਿਬ ਸੇਵਾ ਨਿਭਾ ਰਹੇ ਹੋ ਜਾਂ ਵੈਸੇ ਦਰਸ਼ਨ ਕਰਨ ਲਈ ਆਏ ਸੀ?
ਨਹੀਂ ਨਹੀਂ, ਅਸੀਂ ਇੱਥੇ ਕਾਰੋਬਾਰ ਕਰਨੇ ਆ।
ਠੀਕ ਹੈ ਜੀ।
ਠੀਕ ਹੈ, ਤੇ ਰਾਤ ਨੂੰ ਇੱਥੇ ਕਮਰੇ ਬਣੇ ਨੇ।
ਇੱਥੇ ਰਹਿੰਦੇ ਰਿਹਾਇਸ਼ ਹੈ
ਹਾਂ, ਇੱਥੇ ਰਹਿੰਦੇ ਹਾਂ ਤੇ ਰਿਹਾਇਸ਼ ਜਿਹੜੀ ਸਾਡੀ ਉਹ ਨਨਕਾਣਾ ਸਾਹਿਬ।
ਨਨਕਾਣਾ ਸਾਹਿਬ।
ਫੈਮਿਲੀ ਉੱਥੇ ਹੈਗੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ। ਹਾਂਜੀ।
ਕੋਈ ਹੋਰ?
ਬਸ ਸ਼ੁਕਰ, ਤੁਸੀਂ ਸੁਣਾਓ, ਠੀਕ ਹੋ?
ਬਸ ਬਹੁਤ ਵਧੀਆ ਜੀ।
ਤਬੀਅਤ ਠੀਕ ਹੈ?
ਹਾਂਜੀ ਹਾਂਜੀ।
ਔਰ ਨਨਕਾਣਾ ਸਾਹਿਬ ਗਏ ਸੀ?
ਹਾਂਜੀ, ਕੱਲ੍ਹ ਜਾ ਆਏ ਸੀਗੇ ਜੀ ਉੱਥੇ ਨਨਕਾਣਾ ਸਾਹਿਬ।
ਅੱਛਾ ਅੱਛਾ।
ਕੱਲ੍ਹ ਜਾਏ, ਉੱਥੇ ਜਾਣਾ ਹੁਣ ਜੀ।
ਤੇ ਡੇਰਾ ਸਾਹਿਬ ਗੁਰਦੁਆਰਾ ਹੈਗਾ? ਹਾਂ, ਤੇ ਸਿੰਘ ਸਿੰਘਣੀਆਂ ਗੁਰਦੁਆਰਾ ਹੈ।
ਉਹ ਦੇਖ ਆਏ ਨਨਕਾਣਾ ਸਾਹਿਬ ਵਾਲੇ, ਮੰਨ ਲਓ ਜਨਮ ਸਥਾਨ, ਪੱਟੀ ਸਾਹਿਬ ਤੇ ਬਾਲ ਲੀਲਾ, ਇਹ ਦੇਖ ਲਈ ਜੀ।
ਹਾਂ, ਕਿਆਰਾ ਸਾਹਿਬ, ਕਾਫੀ ਗੁਰਦੁਆਰਾ ਨੇ।
ਨਹੀਂ ਉਹ ਹਾਂਜੀ ਪਤਾ ਮੈਂ ਮੰਨ ਲਓ ਮੇਰੇ ਕੋਲੇ ਤੇ ਅਸੀਂ ਦੋ ਜਣੇ ਆਏ ਹਾਂ।
ਸੱਤ ਗੁਰਦੁਆਰੇ ਨੇ ਉੱਥੇ। ਅੱਛਾ ਅੱਛਾ।
ਸਾਡੇ ਕੋਲੇ ਅਸੀਂ ਕੱਲ੍ਹ ਨੂੰ ਵਾਪਸੀ ਹੈ ਸਾਡੀ, ਸਾਡੇ ਕੋਲ ਸਿਰਫ 2 ਦਿਨ ਆ ਤੇ ਉਸ ਲਈ ਬਾਕੀ ਹਾਂਜੀ, ਬਾਕੀ ਸਾਨੂੰ ਪਤਾ ਨਹੀਂ ਹੈ ਨਾ ਵੀ ਜਿੱਥੇ ਇੱਥੇ ਲੈ ਕੇ ਜਾ ਰਹੇ ਆ ਉਵੇਂ ਜਾ ਰਹੇ ਆ।
ਅੱਛਾ। ਇੱਥੇ ਵੀ ਚਾਰ ਪੰਜ ਗੁਰਦੁਆਰੇ ਲਾਹੌਰ ਵੀ ਹੈਗੇ ਨੇ। ਅੱਛਾ, ਸਿਕਿਉਰਿਟੀ ਤੁਹਾਡੇ ਨਾਲ ਹੋਣੀ ਹੈ ਫਿਰ?
ਨਹੀਂ, ਸਿਕਿਉਰਿਟੀ ਨਾਲ ਨਹੀਂ ਹੈਗੀ ਅੱਜ, ਨਹੀਂ ਨਨਕਾਣਾ ਸਾਹਿਬ ਸੀਗੀ ਕੱਲ੍ਹ।
ਅੱਛਾ ਅੱਛਾ।
ਹਾਂਜੀ, ਅੱਜ ਉਹ ਜਿਹੜੇ ਜਿਨ੍ਹਾਂ ਨੇ ਸਾਨੂੰ ਵੀਜ਼ਾ ਵਗੈਰਾ ਦਾ ਕੀਤਾ ਉਹ ਨਾਲ ਨੇ ਸਾਡੇ।
ਠੀਕ ਠੀਕ।
ਹਾਂਜੀ, ਚਲੋ ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਸੀਗੀ ਜੀ ਆਪਣੀ ਵੀਡੀਓ ਗੁਰਦੁਆਰਾ ਜਨਮ ਸਥਾਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਜੀ ਰੱਬ ਰਾਖਾ। ਸਾਹਿਬ ਵਾਹਿਗੁਰੂ ਫਤਿਹ ਜੀ। ਤੁਸੀਂ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਹੋ ਜੀ?
ਮੈਂ ਜੀ ਇੱਥੇ ਤੇ ਲੰਘ ਗਿਆ ਗੁਰੂ ਰਾਮਦਾਸ ਦਾ ਸੇਵਾਦਾਰ ਹੈਗੀ ਆ।
ਠੀਕ ਹੈ ਜੀ, ਨਹੀਂ ਬਹੁਤ ਵਧੀਆ ਜੀ। ਹਾਂਜੀ, ਤੁਸੀਂ ਇੱਥੇ ਸੇਵਾ ਕਰ ਰਹੇ ਹੋ ਜੀ। ਇਹ ਹੈਗਾ ਜੀ ਇੱਥੋਂ ਦਾ ਲੰਗਰ ਹਾਲ ਤੇ ਹੁਣ ਪ੍ਰਸਾਦਾ ਪਾਣੀ ਛਕਦੇ ਹਾਂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ।